ਨਾਲੋਂ ਬਹੁਤ ਰਿਕਵਰੀ ਹੋਣ ਲੱਗੀ ਹੈ। ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲੇ ਨਾਲ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ।
ਮੈਂ ਕਹਿੰਦਾ ਕਿ ਜਿਹੜੇ ਹਸਪੀਟਲ 'ਚ ਰਾਜਵੀਰ ਜਵੰਦੇ ਬਾਈ ਨੂੰ ਦਾਖਲ ਕਰਾਇਆ ਗਿਆ, ਉੱਥੇ ਆ ਵੀਰ ਨੂੰ ਵੀ ਦਾਖਲ ਕਰਾਇਆ ਜਾਵੇ ਤੇ ਆ ਵੀਰ ਦੇ ਦਿਮਾਗ ਦਾ ਇਲਾਜ ਕਰਾਇਆ ਜਾਵੇ। ਕੀ ਪਤਾ ਮਾੜਾ ਮੋਟਾ ਇਹਨੂੰ ਫਰਕ ਹੀ ਪੈ ਜੇ, ਕਿਉਂਕਿ ਆਰਨੇਟ ਬਾਈ ਏਡੀ ਸੀਰੀਅਸ ਗੱਲ ਕਰਦਾ ਪਿਆ ਤੇ ਆ ਪੱਟੂ ਦੰਦ ਕੱਢਦਾ ਪਿਆ, ਜਿਵੇਂ ਉਹ ਕੋਈ ਜੋਕ ਸੁਣਾ ਰਿਹਾ ਹੋਵੇ। ਉੱਤੋਂ ਆ ਪਤੰਦਰ ਦੇ ਦੰਦ ਵੇਖ ਕਿੱਦਾਂ ਬਾਹਰ ਆਏ, ਜਿਵੇਂ ਰਾਜਸਥਾਨੀ ਬੱਕਰਾ ਹੋਵੇ। ਨਾਲੇ ਕੌਣ ਕਹਿੰਦਾ ਕਿ ਅੱਜ ਕੱਲ੍ਹ ਮਾਲ ਤੇਜ਼ ਨਹੀਂ ਹੁੰਦਾ? ਆ ਪੱਟੂ ਦਾ ਹਾਲ ਵੇਖੋ, ਜਾਂ ਤੇ ਮੈਨੂੰ ਲੱਗਦਾ ਇਹਨੇ ਭੰਗ ਨਾਲ ਪੰਪ ਛਕ ਲਿਆ ਜਾਂ ਸਰੋਂ ਦੇ ਤੇਲ ਨਾਲ ਡੋਡੇ ਖਾ ਲਏ, ਤਾਂ ਕਰਕੇ ਪੱਟੂ ਦਾ ਹਾਲ ਇਦਾਂ ਦਾ ਹੋਇਆ ਪਿਆ। ਜਾਂ ਮੈਨੂੰ ਲੱਗਦਾ ਕਿ ਆ ਵੀਰ ਨੂੰ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਛੱਡਿਆ। ਚਲੋ ਜੀ, ਇਹ ਤਾਂ ਹੋ ਗਿਆ ਹਾਸਾ ਮਜ਼ਾਕ, ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ ਸੀਰੀਅਸ। ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਕਦੀ ਕਿਸੇ ਦੀ ਏਡੀ ਮਾੜੀ ਹਾਲਤ 'ਚ ਦੰਦ ਨਹੀਂ ਕੱਢੇ ਸੀ। ਜਿੱਥੇ ਸਾਰਾ ਪੰਜਾਬ ਉਹਦੇ ਠੀਕ ਹੋਣ ਦੀਆਂ ਦੁਆਵਾਂ ਕਰ ਰਿਹਾ ਤੇ ਉੱਥੇ ਆ ਪੱਟੂ ਦੰਦ ਕੱਢ ਰਿਹਾ। ਉਹ ਪਤੰਦਰਾ, ਉਹਦੀ ਮਾਂ ਨੂੰ ਪੁੱਛ ਕੇ ਵੇਖ, ਉਹਦੇ ਚਾਹੁਣ ਨੂੰ ਪੁੱਛ ਕੇ ਵੇਖ, ਉਹਨਾਂ ਦਾ ਇਸ ਟਾਈਮ ਕੀ ਹਾਲ ਹੋ ਰਿਹਾ, ਉਹਨਾਂ ਦਿਲ ਤੇ ਕੀ ਬੀਤ ਰਹੀ ਹੈ, ਤੇ ਤੂੰ ਇੱਥੇ ਦੰਦ ਕੱਢ ਰਿਹਾ। ਤੈਨੂੰ ਮਸ਼ਹੂਰ ਹੋਣ ਦਾ ਇੰਨਾ ਚਾਅ ਚੜ੍ਹਿਆ ਸੀ ਜਿਹੜਾ ਤੂੰ ਇੰਨੀਆਂ ਖੁਸ਼ੀਆਂ ਮਨਾ ਰਿਹਾ। ਲੱਖ ਦੀ ਲਾਹਨਤ ਯਾਰ ਤੇਰੇ ਤੇ।